ਗਰੀਬੀ ਅਮੀਰੀ ਤਾਂ ਕੱਟ ਲਾਂਗੇ, ਉਹ ਤਾਂ ਕੋਈ ਖਾਸ ਗੱਲ ਨਹੀਂ।
ਹਾਂਜੀ।
ਤੇ ਵੀ ਸਾਡਾ ਤਾਂ ਪੰਜਾਬ ਨਸ਼ੇ ਕੰਨੀਓਂ ਬਚ ਜਾਵੇ, ਸਾਡੀ ਤਾਂ ਆਹੀ ਵੱਡੀ ਮੇਰੀ ਮੰਗ ਹੈ। ਬੁੱਢੇ ਨੂੰ ਹੋਰ ਵੀ ਕਹਿੰਦੇ ਵੀ ਇਹੋ ਜਿਹੀ ਕੋਈ ਲੋੜ ਨਹੀਂ ਸਪੈਸ਼ਲ, ਨੂੰ ਪੁੱਤ ਚੰਗੇ ਆਪਾਂ ਨੂੰ। ਆਪਾਂ ਗਰੀਬੀ ਕੱਟ ਲਾਂਗੇ ਬਾਈ, ਭੁੱਖ ਕੱਟ ਲਾਂਗੇ, ਚਟਣੀ ਨਾਲ ਰੋਟੀ ਖਾ ਲਾਂਗੇ, ਸਾਨੂੰ ਮਨਜ਼ੂਰ ਹੈ, ਪਰ ਪੁੱਤ ਬਚਾਓ ਸਾਡੇ। ਆਹ ਹਾਲ ਹੈ। ਪਹਿਲਾਂ ਤੁਸੀਂ ਮੁੰਡੇ ਵੇਖੋ, ਅਠਾਰਾਂ ਅਠਾਰਾਂ ਉੱਨੀ ਸਾਲਾਂ ਸਾਲਾਂ ਦੇ ਨੇ ਇਹ, ਇਹਨਾਂ ਦੇ ਮੂੰਹ ਦੇਖਿਓ।
ਇਹ ਕੱਲੀਆਂ ਸੁਣਾਉਣ ਨਹੀਂ ਆਏ, ਸੁਣਨ ਵੀ ਆਏ ਆ। ਤਾਂ ਇਸ ਕਰਕੇ ਕਹਿੰਦੇ ਆ ਵੀ ਕੋਈ ਵੀ ਸਵਾਲ ਜਵਾਬ ਹੁੰਦੇ ਨੇ ਕਈ ਵਾਰੀ ਮਨ 'ਚ, ਤੇ ਜ਼ਰੂਰ ਕਰਿਓ ਖੁੱਲ ਕੇ।
ਇੱਥੇ ਬੇਰੁਜ਼ਗਾਰੀ ਆਪਣੇ ਲਗਾਤਾਰ ਵੱਧਦੀ ਜਾ ਰਹੀ ਹੈ, ਜਿਹਦੇ ਕਰਕੇ ਵੀ ਨੌਜਵਾਨ ਨਸ਼ੇ ਵੱਲ ਜ਼ਿਆਦਾ ਹੋਈ ਜਾਂਦੇ ਆ।
ਜਿਹੜੀ ਜਿਹੜੀ ਆਪਾਂ ਇਹ ਦੇਖਦੇ ਆ ਵੀ ਚਾਰ ਸੌ ਯੂਨਿਟ ਆ ਗਈ, ਛੇ ਸੌ ਯੂਨਿਟ ਆ ਗਈ, ਹਜ਼ਾਰ ਰੁਪਿਆ ਖਾਤਿਆਂ 'ਚ ਆ ਗਿਆ, ਆਟਾ ਆ ਗਿਆ, ਦਾਲ ਆ ਗਈ, ਇਹ ਠੀਕ ਹੈ?
ਨਹੀਂ, ਗਲਤ ਹੈ। ਇਹ ਤਾਂ ਇਹ ਭਿਖਾਰੀ ਬਣੇ ਪਏ ਆ ਇੱਕ ਤਰ੍ਹਾਂ ਦੇ।
ਇਹਨੇ ਤਾਂ ਮਾਰਕੀਟ ਤੇ ਆਪਾਂ ਨੂੰ ਪੰਜਾਬ ਨੂੰ ਖਤਮ ਹੀ ਇਹਨੇ ਕੀਤਾ।
ਲਾਲ ਤਾਂ ਇਸੇ ਦੀ ਗੱਬੇ ਦਾ
ਇਹਨਾਂ ਚੀਜ਼ਾਂ ਨੇ ਤਾਂ ਖਤਮ ਕਰਤਾ ਪੰਜਾਬ।
ਲਾਲਚ ਤੇ ਲਾ ਕੇ ਨੇ।
ਫਿਰ ਇੱਥੇ ਜੇ ਮੈਂ ਹੁਣ ਇੱਕ ਤੁਹਾਨੂੰ ਥੋੜੀ ਜਿਹੀ ਗੱਲ ਦੱਸਦਾ, ਮੈਂ ਇੱਥੇ ਹੋਕਾ ਦੇ ਦਿੰਦਾ ਪਿੰਡ 'ਚ ਵੀ ਹਜ਼ਾਰ ਹਜ਼ਾਰ ਰੁਪਿਆ ਆਊ ਖਾਤਿਆਂ 'ਚ, ਫਾਰਮ ਭਰਨ ਵਾਲੇ ਬੈਠੇ ਆ, ਸਾਰੇ ਪਿੰਡ ਦੀਆਂ ਮਾਈਆਂ ਆ ਜਾਣਗੀਆਂ।
ਗਰੀਬੀ ਅਮੀਰੀ ਤਾਂ ਕੱਟ ਲਾਂਗੇ, ਉਹ ਤਾਂ ਕੋਈ ਖਾਸ ਗੱਲ ਨਹੀਂ।
ਹਾਂਜੀ।
ਤੇ ਵੀ ਸਾਡਾ ਤਾਂ ਪੰਜਾਬ ਨਸ਼ੇ ਕੰਨੀਓਂ ਬਚ ਜਾਵੇ, ਸਾਡੀ ਤਾਂ ਆਹੀ ਵੱਡੀ ਮੇਰੀ ਮੰਗ ਹੈ। ਬੁਰਾ ਹਾਲ ਹੈ। ਪਹਿਲਾਂ ਤੁਸੀਂ ਮੁੰਡੇ ਵੇਖੋ, ਅਠਾਰਾਂ ਅਠਾਰਾਂ ਉੱਨੀ ਸਾਲਾਂ ਸਾਲਾਂ ਦੇ ਨੇ ਇਹ, ਇਹਨਾਂ ਦੇ ਮੂੰਹ ਦੇਖਿਓ।
ਰੌਣਕ ਕਿਸੇ ਦੇ ਚਿਹਰਿਆਂ ਤੇ ਖਤਮ ਹੋ ਗਈ।
ਹੈ ਹੈਗੀ ਆ। ਅੱਗੇ ਚਾਲੀ ਸਾਲ ਦਾ ਮੁੰਡਾ ਚੱਕ ਚੱਕ ਕਰਦਾ ਹੁੰਦਾ ਸੀ, ਹੁਣ ਚਾਲੀ ਸਾਲ ਦਾ ਜਵਾਕ ਦਿਖਾ ਕਿਹੜਾ ਚੋਬਰ ਹੈ, ਜਮਾ ਬੁੜੇ ਲੱਗਣ ਲੱਗ ਗਏ ਨਾ।
ਬਹੁਤ ਵਧੀਆ ਗੱਲ ਕਰੀ ਹੈ ਬਹੁਤ ਸੋਹਣੀ ਗੱਲ।
ਤੇ ਨਸ਼ਿਆਂ ਨੇ ਤਾਂ ਜਮੀ ਭੱਠਾ ਬਿਠਾਤਾ। ਜਿਹੜਾ ਤਾਂ ਕੋਈ ਜਵਾਕ ਚੱਜਦਾ ਹੈ, ਘਰ ਦੀ ਮਾਂ ਪਿਓ ਦੀ ਗੁੰਜਾਇਸ਼ ਹੈ, ਉਹ ਤਾਂ ਦੋ ਪੈਸੇ ਲਾ ਕੇ ਬਾਹਰ ਕੱਢਦਾ। ਮਾਵਾਂ ਦਾ ਹਾਲ ਤਾਂ ਦੇਖੋ, ਇੱਕ ਦਸ ਮਿੰਟ ਨਹੀਂ ਮਾਂ ਕਿਸੇ ਪਾਸੇ ਪੁੱਤ ਨੂੰ ਤੋਰ ਸਕਦੀ, ਜਿਹੜੇ ਜਿਗਰੀ ਟੋਕੜੇ ਤੋਰ ਦਿੰਦੀਆਂ ਨੇ।
ਫਿਰ ਬੇਬੇ ਜਿਹੜਾ ਹਜ਼ਾਰ ਹਜ਼ਾਰ ਰੁਪਿਆ ਮੈਂ ਕਿਹਾ ਵੀ ਖਾਤਿਆਂ 'ਚ ਪਾਉਣ ਦੀ ਗੱਲ ਆ ਰਹੀ,
ਆਪਾਂ ਨੂੰ ਤਾਂ ਹਜ਼ਾਰ ਦੀ ਲੋੜ ਨਹੀਂ ਬਾਈ, ਨਾ ਅਸੀਂ ਹਜ਼ਾਰ ਮਗਰ ਅੱਜ ਗਏ ਆ, ਨਾ ਅਸੀਂ ਜਾਈਏ ਕੱਲ ਨੂੰ, ਠੀਕ ਹੈ? ਸਾਨੂੰ ਇਹੋ ਜਿਹੇ ਹਜ਼ਾਰਾਂ ਦੀ ਕੋਈ ਲੋੜ ਨਹੀਂ।
ਕਿੰਨੀਆਂ ਕੁ ਮਾਵਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਆਪਦੇ ਪੁੱਤਾਂ ਨੂੰ ਬਚਾਉਣ ਦੀ ਗੱਲ ਕਰਨਗੀਆਂ ਤੇ ਹਜ਼ਾਰ ਹਜ਼ਾਰ ਮਗਰ ਨਹੀਂ ਭੱਜਣਗੀਆਂ?
ਆਪ- ਆਪਾਂ ਤਾਂ ਜਮਾ ਤਿਆਰ ਆ ਭਾਈ। ਮੈਂ ਤਾਂ ਦਸ ਬੁੱਢੀਆਂ ਨੂੰ ਹੋਰ ਵੀ ਕਹਿੰਦੇ ਵੀ ਇਹੋ ਜਿਹੀ ਕੋਈ ਲੋੜ ਨਹੀਂ ਸਪੈਸ਼ਲ, ਨੂੰ ਪੁੱਤ ਚੰਗੇ ਆਪਾਂ ਨੂੰ। ਆਪਾਂ ਗਰੀਬੀ ਕੱਟ ਲਾਂਗੇ ਬਾਈ, ਭੁੱਖ ਕੱਟ ਲਾਂਗੇ, ਚਟਣੀ ਨਾਲ ਰੋਟੀ ਖਾ ਲਾਂਗੇ, ਸਾਨੂੰ ਮਨਜ਼ੂਰ ਹੈ, ਪਰ ਪੁੱਤ ਬਚਾਓ ਸਾਡੇ। ਇਹਨਾਂ ਨੂੰ ਵੇਖ ਨਹੀਂ ਅਸੀਂ ਸਕਦੀਆਂ, ਇਹਨਾਂ ਦੇ ਹਾਲ ਕੀ ਨੇਗੇ। ਕਿਉਂ ਹੁਣ ਆ ਫਿਰਦੇ ਹੈਗੇ ਵਿਚਾਰੇ, ਵੀਹਾਂ ਚ ਬੀਏ ਬੀਏ ਕੀਤੀ ਹੋਈ ਹੈ, ਜਦ ਦੇ ਤੁਰੇ ਫਿਰਦੇ ਆ। ਨਾ ਤਾਂ ਇਹ ਖੇਤੀ ਵਾਲੇ ਨੇ, ਨਾ ਇਹ ਦਿਹਾੜੀ ਵਾਲੇ ਨੇ, ਇਹ ਕਾਸੇ ਜੋਗਰੇ ਵੀ ਨਹੀਂ।
ਹੂੰ।
ਭਾਵੇਂ ਇਹਨੂੰ ਕੋਈ ਦਸ ਰੁਪਿਆਂ ਦੀ ਨੌਕਰੀ ਤੇ ਹੋ ਜੇ ਕਰੇ, ਸੰਭਲ ਜਾਣ ਵੀ ਅਸੀਂ ਹੈਗੇ ਆ, ਸਾਡਾ ਹੌਸਲਾ ਵੱਧ ਜੇ ਇਹਨਾਂ ਦਾ। ਹੁਣ ਇਹਨਾਂ ਦਾ ਵੀ ਦਿਲ ਟੁੱਟਿਆ ਪਿਆ ਹੈਗਾ।
ਇਹ ਸੁਨੇਹਾ ਨਾ ਬੇਬੇ ਤੇਰਾ ਪੂਰੇ ਪੰਜਾਬ 'ਚ ਜਾਣਾ।
ਠੀਕ।
ਓਏ ਇਹ ਸੁਨੇਹਾ ਫਿਰ ਪੂਰੇ ਪੰਜਾਬ ਦੀਆਂ ਮਾਈਆਂ ਨੂੰ ਦੇ, ਉਧਰ ਕਰ ਭਾਨੇ, ਪੂਰੇ ਪੰਜਾਬ ਦੀਆਂ ਮਾਈਆਂ ਨੂੰ ਦੇ, ਪੂਰੇ ਪੰਜਾਬ ਦੀਆਂ ਭੈਣਾਂ ਨੂੰ ਦੇ ਸੁਨੇਹਾ।
ਹਾਂ, ਅਸੀਂ ਤਾਂ ਕਹਿੰਦੇ ਮਾਈਆਂ ਤਾਂ ਮੈਂ ਬਾਰ-ਬਾਰ ਕਹਿੰਦੀ ਆ। ਨਹੀਂ, ਆਪਾਂ ਸਾਰੀਆਂ ਸਾਰੀਆਂ ਮਾਈਆਂ ਨੇ ਇਹੀ ਕਹਿੰਦੇ ਵੀ ਜੇ ਆਪਣੇ ਪੁੱਤ ਕਮਾਉਣਗੇ, ਦਸਾਂ ਨਹੁੰਆਂ ਦੀ ਕਮਾਈ ਕਰਨਗੇ, ਆਪਾਂ ਨੂੰ ਤਾਂ ਉਹੀ ਵਾਧੂ ਹੈ।
ਹਜ਼ਾਰ ਹਜ਼ਾਰ ਰੁਪਇਆ ਕੀ ਕਰਨਾ?
ਹਾਂ, ਆਪਾਂ ਹਜ਼ਾਰ ਕੀ ਕਰਨਾ ਕਿਸੇ ਹਜ਼ਾਰ ਦੇ ਲਾਲਚ ਦੇ ਮਾਰੇ ਤਾਂ ਇੱਕ ਤਾਂ ਹਜ਼ਾਰ ਕਹਿ ਜੂ, ਦੂਜਾ ਤਿੰਨ ਕਹਿ ਜੂ। ਉਹ ਤਿੰਨ ਤਾਂ ਆਪਾਂ ਨੂੰ ਕੁਝ ਨਹੀਂ ਕਰ ਸਕਦੇ। ਜਦੋਂ ਆਪਣੀ ਪੁੱਤ ਕਮਾਈ ਕਰਨਗੇ, ਆਪਾਂ ਨੂੰ ਅੱਗੇ ਲੈ ਜਾਣਗੇ।
ਹਾਂ।
ਕੁਝ ਵੀ ਕਰ ਸਕਦਾ ਪੁੱਤ ਆਪਾਂ ਨੂੰ। ਜਦੋਂ ਅੱਜ ਆਪਣੇ ਪੁੱਤ ਭੁੱਖੇ ਫਿਰਦੇ ਆ, ਮਾਵਾਂ ਹਜ਼ਾਰ ਕੀ ਕਰਨਗੀਆਂ, ਸਿਰ 'ਚ ਮਾਰਨੇ ਆ।
ਚਿੱਟੇ ਵਾਲੀ ਗੱਲ ਵੀ ਦੱਸ ਦੇ।
ਪਹਿਲਾਂ ਤਾਂ ਸਾਨੂੰ ਕੈਪਟਨ ਲਾ ਗਿਆ ਜ਼ੋਰ, ਸਾਰੇ ਜ਼ੋਰ ਦਾ।
ਜੇ ਮੈਨੂੰ ਕਿਤੇ ਮਿਲ ਜੇ, ਮੈਂ ਸਾਹਮਣੇ ਖੜਾ ਕੇ ਪੁੱਛਾਂ ਵੀ ਜੇ ਤੇਰਾ ਪੁੱਤ ਇਹੋ ਜਿਹੇ ਨਸ਼ੇ ਕਰਦਾ ਹੋਵੇ ਤਾਂ ਤੇਰੇ ਦਿਲ ਨੂੰ ਪਈ ਹੋਵੇ, ਫੇਰ ਤੈਨੂੰ ਸੇਕ ਲੱਗੇ ਸਮਾਰ ਕੇ ਵੀ ਕੀ ਚੀਜ਼ ਪੁੱਤ ਹੁੰਦੇ ਆ। ਪਹਿਲਾਂ ਤਾਂ ਮਾਵਾਂ ਨੂੰ ਪੁੱਛ ਕੇ ਦੇਖੋ ਪਾਲੇ ਕਿਵੇਂ ਆ। ਹੂੰ ਪਾਲਣੇ ਬਹੁਤ ਔਖੇ ਇਹ, ਮਸਾਂ ਆਪਾਂ ਗੱਭਰੂ ਕਰਦੇ ਆ, ਫਿਰ ਆਪਦੇ ਦਸਾਂ ਨਹੁੰਆਂ ਦੀਆਂ ਕਮਾਈਆਂ ਚ ਚੂੰਡ ਭੂੰਡ ਕੇ ਮਸਾਂ ਮਾਵਾਂ ਉਹਨਾਂ ਨੂੰ ਪੜਾਉਂਦੀਆਂ ਨੇ ਤੇ ਨਸ਼ਿਆਂ ਵੇਲੇ ਜਮਾ ਉਹਨਾਂ ਦਾ ਭੱਠਾ ਵਹਿ ਗਿਆ। ਉਹ ਵੀ ਕੈਪਟਨ ਕਹਿੰਦਾ ਸੀ ਮੈਂ ਚੱਕ ਲਿਆ ਗੋਟਾ ਕਾ ਗੁਟਕਾ, ਕਹਿੰਦਾ ਮੈਂ ਕਿ ਸਾਰੇ ਪੰਜਾਬ 'ਚ ਨਸ਼ਾ ਖਤਮ ਕਰ ਦੂੰ, ਉਹ ਤਾਂ ਹੋਇਆ ਹੀ ਨਾ। ਜੇ ਸਰਕਾਰਾਂ ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੀਆਂ ਨੇ। ਜਦੋਂ ਅਹ, ਆਪਣਾ ਖਾੜਕੂਆਂ ਦਾ ਜ਼ੋਰ ਸੀ, ਉਦੋਂ ਜਾ- ਲੋਕਾਂ ਨੂੰ ਖੇਤੀਆਂ ਕਰ ਦਿੱਤੀਆਂ ਪੁਲਿਸ ਨੇ, ਇਹਨਾਂ ਆਪਣੇ ਸਰਕਾਰਾਂ ਨੇ, ਉਦੋਂ ਵੀ ਤਾਂ ਉਹਨਾਂ ਦਾ ਹੱਥ ਵੱਸ ਸੀ ਸਾਰੀ ਗੱਲ। ਹੂੰ ਉਦੋਂ ਕਿਵੇਂ ਉਹਨਾਂ ਨੇ ਰੋਕ ਲਏ ਸਾਰੇ ਖਾੜਕੂ, ਤੇ ਨਸ਼ਾ ਕਿਉਂ ਨਹੀਂ ਰੁਕਦਾ ਕਿਸੇ ਤੋਂ? ਮੈਂ ਤਾਂ ਬਸ ਕੱਲੀ ਨਸ਼ੇ ਦੀ ਮੰਗ ਆ ਸਾਡੇ ਕੋਲ ਤਾਂ ਵੀ ਨਸ਼ਾ ਪੰਜਾਬ ਚੋਂ ਬੰਦ ਹੋ ਜੇ ਤੇ ਜਵਾਕ ਆਪਦੇ ਕਮਾਈਆਂ ਕਰਨ। ਨਾ ਸਾਨੂੰ ਕਿਸੇ ਦੀ ਪੰਜ ਦੀ ਲੋੜ ਆ, ਨਾ ਸਾਨੂੰ ਪੰਜਾਹ ਦੀ ਲੋੜ ਆ, ਭਾਵੇਂ ਦੀ ਕੋਈ ਦਸ ਲੱਖ ਕਹੇ ਜੇ, ਮੈਂ ਦਸ ਦੀ ਵੀ ਢੂਹੀ ਨਹੀਂ ਮਾਰਦੀ, ਪਰ ਅਸੀਂ ਸਾਡੀ ਕੱਲੀ ਮੰਗ ਨਸ਼ੇ ਦੀ ਹੈ।
ਬੇਬੇ ਹੁਣੇ ਸੁਣੋ ਗੱਲ, ਸਾਰੇ ਧਿਆਨ ਦਿਓ ਇਸ ਗੱਲ ਨੂੰ ਲੈ ਕੇ ਵੀ ਅਸਲ ਨਾ ਨਸ਼ਾ ਨਸ਼ਾ ਦਾ ਆਉਣਾ ਇਹ ਕੋਈ ਆਮ ਵਰਤਾਰਾ ਨਹੀਂ ਹੈਗਾ ਵੀ ਨਸ਼ਾ ਆ ਗਿਆ, ਕਾਮ ਵਰਤਾਰਾ, ਨਸ਼ਾ ਵਿਕ ਰਿਹਾ। ਨਸ਼ੇ ਦਾ ਆਉਣਾ ਇੱਕ ਸਾਜ਼ਿਸ਼ ਹੈ। ਜਦੋਂ ਕਿਸੇ ਕੌਮ ਦੀ ਨਸਲਕੁਸ਼ੀ ਕਰਨੀ ਹੈ, ਕਿਸੇ ਸੱਭਿਅਤਾ ਨੂੰ ਮਾਰਨਾ ਹੈ, ਕਿਸੇ ਆਉਣ ਵਾਲੀਆਂ ਨਸਲਾਂ ਨੂੰ ਖਤਮ ਕਰਨਾ, ਤਾਂ ਫਿਰ ਇਹ ਇਸ ਤਰ੍ਹਾਂ ਦੇ ਢੰਗ ਨੇ ਇਹ। ਤੁਸੀਂ ਦੇਖੋ ਵੀ ਬਿਲਕੁਲ ਜਿਵੇਂ ਮਾਈ ਨੇ ਗੱਲ ਕਹੀ ਕਿ ਜੇ ਕਰੋਨੇ ਵੇਲੇ ਲੋਕਾਂ ਨੂੰ ਘਰਾਂ ਤੋਂ ਨਿਕਲਣੋਂ ਹਟਾਤਾ ਸੀ ਨਾ ਕਰੋਨੇ ਵੇਲੇ, ਆਪਾਂ ਦੇਖਿਆ ਨਾ, ਹਨਾ, ਮਾੜਾ ਜਿਹਾ ਕੋਈ ਗੁਜਾ ਪਾਦਾ ਸੀ, ਲੋਕ ਗਹੀਰਿਆਂ 'ਚ ਵੜ ਜਾਂਦੇ ਸੀ। ਲੋਕ ਕੋਈ ਸੱਤ 'ਚ ਬੈਠੇ ਬਜ਼ੁਰਗ, ਦੇਖਿਆ ਕਿਵੇਂ ਵੀਡੀਓ ਆਈਆਂ, ਜਾਣੀ ਤੁਹਾਨੂੰ ਕੋਈ ਦਿਖਦਾ ਸੀ ਵੀ ਕੋਈ ਪਰਿੰਦਾ ਵੀ ਬਾਹਰ ਪਰ ਮਾਰਦਾ ਫਿਰਦਾ, ਬੰਦਾ ਤਾਂ ਦੂਰ ਦੀ ਗੱਲ ਹੈ। ਤਾਂ ਜੇ ਉੱਥੇ ਸਰਕਾਰਾਂ ਕੰਟਰੋਲ ਕਰ ਸਕਦੀਆਂ ਨੇ ਤਾਂ ਤਾਂ ਨਸ਼ਾ ਕਿਉਂ ਨਹੀਂ ਰੁਕਿਆ? ਤਾਂ ਇਹਦੇ ਪਿੱਛੇ ਇੱਕ ਬਹੁਤ ਵੱਡੀ ਸਾਜ਼ਿਸ਼ ਹੈ, ਇੱਕ ਚਾਲ ਹੈ ਵੀ ਸਾਜ਼ਿਸ਼ ਦੇ ਨਾਲ ਕਿਵੇਂ ਕਿਸੇ ਜਵਾਨੀ ਨੂੰ, ਦੇਖੋ ਜਿਹੜੀ ਜਵਾਨੀ ਨਸ਼ਾ ਕਰੂਗੀ ਉਹ ਨਾ ਹੱਕ ਦੀ ਗੱਲ ਕਰੂ, ਨਾ ਉਹਨੂੰ ਆਦੇ ਫਰਜ਼ ਦਾ ਪਤਾ, ਨਾ ਅਧਿਕਾਰ ਦਾ ਪਤਾ, ਨਾ ਸਮਾਜ ਦਾ ਪਤਾ, ਨਾ ਕੌਮ ਦਾ ਪਤਾ, ਨਾ ਇਤਿਹਾਸ ਦਾ ਪਤਾ, ਨਾ ਸਾਹਿਤ ਦਾ ਪਤਾ, ਨਾ ਆਉਣ ਵਾਲੀਆਂ ਨਸਲਾਂ ਬਾਰੇ ਪਤਾ। ਹੁਣ ਜਿਹੜਾ ਜਿਹੜਾ ਪਹਿਲੀ ਗੱਲ ਤਾਂ ਜਿਹੜਾ ਨਸ਼ਾ ਕਰਦਾ ਉਹ ਬਚਦਾ ਹੀ ਨਹੀਂ। ਆਪਾਂ ਦੇਖਦੇ ਹਾਂ ਟੀਕੇ ਲਾ ਕੇ ਮੁੰਡੇ ਮਰ ਜਾਂਦੇ ਆ। ਅੱਛਾ ਜੇ ਬਚ ਗਿਆ, ਕੱਲ ਨੂੰ ਉਹਦਾ ਵਿਆਹ ਹੋ ਗਿਆ, ਉਹ ਸਿਰੇ ਨਹੀਂ ਚੜਦਾ, ਆਪਾਂ ਇਹ ਜਾਣਦੇ ਹਾਂ। ਅੱਛਾ ਸਿਰੇ ਵੀ ਚੜ ਗਿਆ, ਕਿਸੇ ਕੋਈ ਸਿਆਣੇ ਘਰਾਣੇ ਦੀ ਧੀ ਆ ਗਈ, ਸਾਰਾ ਕੁਝ ਬਰਦਾਸ਼ਤ ਕਰੀ ਗਈ, ਕੱਟ ਗਈ, ਗਾਂਹ ਉਹਦੇ ਬੱਚਾ ਨਹੀਂ ਹੁੰਦਾ, ਹੋ ਗਈ ਨਸਲਕੁਸ਼ੀ। ਤਾਂ
ਫਿਰ ਉਹ ਗੱਲਾਂ ਫਿਰ ਉੱਥੇ ਗੱਲ ਉੱਥੇ ਹੀ ਆਉਂਦੀ ਹੈ।
ਤਾਂ ਇਸ ਕਰਕੇ ਇਹ ਬਹੁਤ ਲੰਮੇ ਸਮੇਂ ਦੀ ਸਾਜ਼ਿਸ਼ ਆ। ਜਦੋਂ ਖਾੜਕੂ ਮੂਵਮੈਂਟ ਤੋਂ ਬਾਅਦ, ਅੱਸੀ ਤੋਂ ਬਾਅਦ ਤੁਸੀਂ ਦੇਖੋ, ਅੱਸੀ ਤੋਂ ਪਹਿਲਾਂ ਕਿੰਨਾ ਕੁ ਨਸ਼ਾ ਸੀਗਾ, ਅੱਸੀ ਤੋਂ ਬਾਅਦ ਲਗਾਤਾਰ ਯਕਦਮ ਇਹ ਪਹਿਲਾਂ ਸ਼ੀਸ਼ੀਆਂ ਆਈਆਂ, ਉਹ ਕਰੈਕਸ ਦੀਆਂ ਸ਼ੀਸ਼ੀਆਂ ਆਈਆਂ, ਫਿਰ ਉਹ ਗੱਟੂ ਜਿਹਾ ਇੱਕ ਬੜਾ ਮਸ਼ਹੂਰ ਹੁੰਦਾ ਸੀ ਆਪਣੇ ਤਾਜੋ ਦਾ, ਉਹ ਪੂਰੇ ਪੰਜਾਬ ਤੋਂ ਲੋਕ ਇੱਥੇ ਲੈਣ ਆਉਂਦੇ ਹੁੰਦੇ ਸੀ।
ਹੂੰ
ਫਿਰ ਆ ਗੋਲੀਆਂ ਆ ਗਈਆਂ, ਫਿਰ ਚਿੱਟਾ, ਫਿਰ ਟੀਕੇ, ਹੁਣ ਆ ਸਿਗਨੇਚਰ ਦਾ ਕੈਪਸੂਲ ਜਾ ਆ ਗਿਆ। ਦਸ ਦਸ ਸਾਲ ਦੇ ਸਾਡੇ ਜਵਾਕ ਸਕੂਲਾਂ 'ਚ ਪੜ੍ਹਨ ਵਾਲੇ ਖਾਂਦੇ ਆ।
ਹੂੰ
ਸਾਨੂੰ ਐ ਹੁੰਦਾ ਵੀ ਆਪਾਂ ਕੀ ਲੈਣਾ, ਆਪਾਂ ਕਿਉਂ ਵਿਰੋਧ ਪਾਈਏ, ਇਹ ਤਾਂ ਲਗਾੜੇ ਆ, ਇਹ ਤਾਂ ਇਕੱਠੇ ਹੋ ਜਾਣਗੇ, ਇਹਨਾਂ ਦੇ ਮਗਰ ਸਿਆਸੀ ਬੰਦਿਆਂ ਦੇ ਹੱਥ ਹੈ, ਪੁਲਿਸ ਇਹਨਾਂ ਦੀ ਮਦਦ ਕਰਦੇ, ਕੋਈ ਪੁਲਿਸ ਨੂੰ ਵੀ ਚੜਾਵਾ ਚੜ੍ਹਦਾ। ਉੱਥੇ ਆਪਾਂ ਸੋਚਦੇ ਵੀ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਤਾਂ ਨਹੀਂ ਖਾਂਦਾ, ਪਰ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਵੀ ਆਪਣਾ ਵੀ ਖਾਈ ਜਾਂਦਾ। ਬਾਹਰ ਮੁੰਡਿਆਂ ਨਾਲ ਰਲ ਗਿਆ, ਸਕੂਲ ਪੜ੍ਹਦਾ, ਕਾਲਜ ਪੜ੍ਹਦਾ, ਕਿਤੇ ਹੋਰ ਜਾਂਦਾ ਆਉਂਦਾ, ਰਲ ਕੇ ਕੀ ਪਤਾ ਖਾ ਕੇ ਆਉਂਦਾ ਹੋਵੇ। ਪਤਾ ਉੱਦੇ ਲੱਗਦਾ ਅਖੀਰ ਤੇ ਜਾ ਕੇ ਜਿੱਦੇ ਪੜਾਕਾ ਪੈ ਜਾਂਦਾ। ਮਹਾਰਾਜ ਦੇ ਮੁੰਡੇ ਮਰੇ ਦੋ ਇੱਕੇ ਰਾਤ, ਸਕੇ ਭਰਾ, ਟੀਕੇ ਲਾ ਕੇ। ਇੱਕ ਗੁਸਲਖਾਨੇ 'ਚ ਪਿਆ ਰਹਿ ਗਿਆ, ਇੱਕ ਕਮਰੇ 'ਚ ਪਿਆ ਰਹਿ ਗਿਆ। ਉਹ ਮੈਂ ਸੀ ਬੈਠਣ ਵਾਗੇ ਤੇ ਮੈਂ ਪੁੱਛਿਆ ਉਹਨੂੰ ਮਾਈ ਨੂੰ, ਮਾਂ ਬੇਬੇ ਇਹ ਤੈਨੂੰ ਪਤਾ ਸੀ? ਕਹਿੰਦੀ ਪੁੱਤ ਨਾ, ਸਾਨੂੰ ਤਾਂ ਘਰੇ ਪਤਾ ਨਹੀਂ ਲੱਗਣ ਦਿੱਤਾ ਵੀ ਸਾਡੇ ਸਾਡੇ ਜਵਾਕ ਨਸ਼ਾ ਖਾਂਦੇ ਆ। ਸੋ ਕਈ ਵਾਰੀ ਆਪਾਂ ਨੂੰ ਘਰੇ ਨਹੀਂ ਪਤਾ ਲੱਗਦਾ, ਪਤਾ ਉੱਦੇ ਲੱਗਦਾ ਜਿੱਦੇ ਕਹਾਣੀ ਸਾਡੇ ਹੱਥਾਂ 'ਚੋਂ ਨਿਕਲ ਜਾਂਦੀ ਹੈ, ਪਰ ਸਾਡੇ ਕੋਲ ਤਾਂ ਬਚਾਉਣ ਦਾ ਵੀ ਕੋਈ ਰਾਹ ਨਹੀਂ ਰਹਿੰਦਾ। ਸੋ ਇਸ ਕਰਕੇ ਬਿਲਕੁਲ ਯਾਰ ਜਿਹਦਾ ਮਰਦਾ ਬਾਈ ਉਹਨੂੰ ਪਤਾ ਲੱਗਦਾ। ਦੂਜੇ ਦੇ ਘਰੇ ਕਹਿੰਦੇ ਲੱਗੀ ਅੱਗ ਬਸੰਤਰ ਦਿਖਦੀ ਹੁੰਦੀ ਹੈ। ਘਰ ਜਦੋਂ ਆਪਦੇ ਲੱਗਦੀ ਹੈ ਨਾ ਅੱਗ ਆ ਕੇ ਤੇ ਸੱਥਰ ਵਹਿਦਾ, ਪਤਾ ਉਦੋਂ ਲੱਗਦਾ ਵੀ ਕਿਵੇਂ ਉਹ ਮਾਵਾਂ ਕਿਵੇਂ ਦਿਲ ਤੇ ਪੱਥਰ ਰੱਖ ਕੇ ਆਪਣੇ, ਬਿਲਕੁਲ ਮਾਂ ਨੇ ਗੱਲ ਸਹੀ ਕਹੀ ਕਿ ਕਿਵੇਂ ਇੱਕ ਮਾਂ ਆਪਣੇ ਪੇਟ ਚੋਂ ਜਨਮ ਦੇ ਕੇ ਨੌਂ ਮਹੀਨੇ ਉਦੋਂ ਬਾਅਦ ਉਹਨੂੰ ਪਾਲਦੀ ਆ ਦੁੱਖਾਂ ਤਕਲੀਫਾਂ ਦੇ ਨਾਲ, ਔਰ ਉਹ ਬੱਚਾ ਅਖੀਰ ਤੇ ਜਾ ਕੇ ਜਦੋਂ ਅਠਾਰਾਂ ਵੀਹ ਬਾਈ ਸਾਲ ਦਾ, ਇੱਕ ਮਾਂ ਨੂੰ ਇੱਕ ਪਿਓ ਨੂੰ ਆਸ ਹੁੰਦੀ ਆ ਕਿ ਯਾਰ ਮੇਰਾ ਬੱਚਾ ਹੁਣ ਮੈਂ ਵਿਆਹੂੰਗੀ ਆਪਣੇ ਬੱਚੇ ਨੂੰ, ਨੂੰਹ ਲੈ ਕੇ ਆਉਂਗੀ, ਗਾਹਾਂ ਪੋਤੇ ਪੋਤੀਆਂ ਹੋਣਗੇ, ਤਾਂ ਉਹ ਅਖੀਰ ਤੇ ਆ ਕੇ ਸਿਖਰ ਤੇ ਆ ਕੇ ਫਲ ਆ ਜਿਹੜਾ ਐਨ ਕਿਰਿਆ ਹੋਇਆ ਫਲ ਜਦੋਂ ਭੁਰ ਜਾਂਦਾ, ਟੁੱਟ ਜਾਂਦਾ, ਫਿਰ ਉਹ ਮਾਂ ਪਿਓ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ, ਉਦੋਂ ਬਾਅਦ ਵਾਲੀ ਜ਼ਿੰਦਗੀ ਨਰਕ ਹੈ। ਮਰਿਆ ਨਹੀਂ ਜਾਂਦਾ ਹੁੰਦਾ ਇੱਕ ਮਾਂ ਪਿਓ ਤੋਂ ਨਾਲ, ਪਰ ਬੰਦਾ ਰੋਜ਼ ਮਾਂ ਪਿਓ ਤਿਲ ਤਿਲ ਮਰਦਾ। ਇਹ ਕਿਹਦੀ ਦੇਣ ਆ ਬਾਈ? ਜੇਲ੍ਹਾਂ 'ਚ ਐਵੇਂ ਥੋੜੀ ਆ ਗਿਆ ਯਾਰ, ਜੇਲ੍ਹਾਂ 'ਚ ਕਿਵੇਂ ਚਲਿਆ ਗਿਆ? ਸਾਜ਼ਿਸ਼ ਹੈ। ਜਿੱਥੇ ਆਪਾਂ ਮੰਨਦੇ ਆ ਸੂਈ ਨਹੀਂ ਲੰਘ ਸਕਦੀ, ਬਾਲ ਨਹੀਂ ਲੰਘਣ ਦਿੰਦੇ ਇੱਕ ਭੋਰਾ, ਉੱਥੇ ਇੰਨਾ ਗ੍ਰਾਮਾਂ ਦੇ ਗ੍ਰਾਮ ਕਿਲੋਆਂ ਦੇ ਹਿਸਾਬ ਨਾਲ ਚਿੱਟਾ ਕਿਵੇਂ ਲੰਘਦਾ ਰਿਹਾ?
ਆਪਾਂ ਕਹਿ ਦਿੰਦੇ ਆ, ਇਹ ਕਹਿੰਦੇ ਆ ਜੀ ਪਾਕਿਸਤਾਨ ਨਾਲ ਹੱਦ ਲੱਗਦੀ ਹੈ। ਯਾਰ ਪਾਕਿਸਤਾਨ ਨਾਲ ਹੱਦ ਤਾਂ ਗੁਜਰਾਤ ਦੀ ਵੀ ਲੱਗਦੀ ਹੈ, ਰਾਜਸਥਾਨ ਦੀ ਵੀ ਲੱਗਦੀ ਹੈ, ਆਪਣੇ ਨੂੰ ਲੰਮੀ ਲੱਗਦੀ ਹੈ ਹੱਦ ਤਾਂ, ਉੱਥੇ ਨਹੀਂ ਆ ਗਿਆ। ਨਾਲੇ ਹੁਣ ਚਿੱਟਾ ਪਾਕਿਸਤਾਨ ਤੋਂ ਨਹੀਂ, ਚਿੱਟਾ ਦਿੱਲੀਓਂ ਆਉਂਦਾ। ਹੁਣ ਐਸ ਅੰਦੋਲਨ ਦੀ ਆੜ ਦੇ ਵਿੱਚ ਤੁਹਾਨੂੰ ਦੱਸ ਦਿੰਦਾ, ਆ ਜਿਹੜਾ ਆਪਣਾ ਅੰਦੋਲਨ ਚੱਲਿਆ, ਇਹਦੀ ਆੜ ਦੇ ਵਿੱਚ ਲਾ ਲਾ ਕਿਸਾਨੀ ਵਾਲੇ ਝੰਡੇ ਆਪਣੇ ਉੱਥੋਂ ਬੰਦਿਆਂ ਨੇ ਚਿੱਟਾ ਵੀ ਢੋਇਆ, ਗੋਲੀਆਂ ਵੀ, ਸ਼ੀਸ਼ੀਆਂ ਵੀ, ਸ਼ਰਾਬ ਵੀ, ਇਹੋ ਜਿਹੇ ਬੰਦੇ ਵੀ ਸੀਗੇ ਵਿੱਚ। ਤਾਂ ਇਸ ਕਰਕੇ ਇਹ ਹੈ ਵੀ ਇਹ ਵੱਡਾ ਵੱਡਾ ਚਿੰਤਾ ਦਾ ਵਿਸ਼ਾ। ਪਰ ਤੁਸੀਂ ਇੱਕ ਗੱਲ ਦੇਖਿਓ, ਜਦੋਂ ਦਾ ਮਾਹੌਲ ਜਿਹਾ ਸ਼ੁਰੂ ਹੋਇਆ, ਵੋਟਾਂ ਆ ਗਈਆਂ, ਵੋਟਾਂ ਆ ਗਈਆਂ, ਇਹ ਮੁੱਦਾ ਹੀ ਭੁੱਲ ਗਏ ਸੀ। ਭੁੱਲ ਗਏ ਕਿ ਭਾਈ ਨਹੀਂ ਭੁੱਲ ਗਏ? ਸਾਡੇ ਅੱਜ ਕੋਈ ਧਿਆਨ 'ਚ ਹੈਗਾ ਚਿੱਟੇ ਦਾ ਮੁੱਦਾ ਵੀ ਇਹ ਅਹਿਮ ਮੁੱਦਾ ਹੋਣਾ ਚਾਹੀਦਾ। ਅੱਜ ਮੁੱਦਾ ਕਿਹੜਾ? ਚੰਨੀ ਨੇ ਕੀ ਲਾਰਾ ਲਾਇਆ, ਭਗਵੰਤ ਮਾਨ ਨੇ ਕਿਹਨੂੰ ਗਾਲ ਕੱਢੀ ਹੈ, ਸੁਖਬੀਰ ਬਾਦਲ ਨੇ ਨਵਜੋਤ ਸਿੱਧੂ ਨੂੰ ਕੀ ਕਿਹਾ, ਨਵਜੋਤ ਸਿੱਧੂ ਨੇ ਭਾਜਪਾ ਵਾਲਿਆਂ ਨੂੰ ਕੀ ਕਿਹਾ। ਸਾਡੇ ਕੋਲ ਤਾਂ ਗੱਲਾਂ ਹੀ ਇਹ ਨੇ ਯਾਰ। ਜਾਂ ਆਹ ਜਿੱਤੂਗਾ, ਆਹ ਹਰੂਗਾ, ਆਹ ਗੱਠਜੋੜ ਹੋ ਜਾਊਗਾ, ਟੁੱਟ ਜਾਣਗੇ, ਆ ਇਕੱਠੇ ਹੋ ਜਾਣਗੇ, ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਨਹੀਂ ਪਾਉਣੀ। ਅਸੀਂ ਤਾਂ ਉਲਝ ਗਏ ਨਾ ਉੱਥੇ ਆ ਕੇ।
ਅੱਜ ਭਗਵੰਤ ਮਾਨ ਤੇ ਉਹ ਟਵਿੱਟਰ ਟਵਿੱਟਰ ਲੜੀ ਜਾਂਦੇ ਨੇ, ਆਮ ਆਦਮੀ ਪਾਰਟੀ ਵਾਲੇ, ਨਵਜੋਤ ਸਿੰਘ ਸਿੱਧੂ ਕਾਂਗਰਸ ਵਾਲੇ, ਪੂਰੇ ਟਵੀਟਾਂ ਦੇ ਨਾਲ ਲੜਾਈ ਹੋਈ ਨੇ ਪੂਰੀ ਸੋਸ਼ਲ ਮੀਡੀਆ।
ਤੁਸੀਂ ਦੇਖੋ ਯਾਰ, ਉਹ ਕਹਿੰਦਾ ਭਾਜਪਾ ਕਹਿੰਦੀ ਆ ਕਾਂਗਰਸ ਮਾੜੀ ਆ, ਕਾਂਗਰਸ ਕਹਿੰਦਾ ਬਾਦਲ ਮਾੜਾ, ਬਾਦਲ ਕਹਿੰਦਾ ਝਾੜੂ ਮਾੜਾ, ਝਾੜੂ ਕਹਿੰਦਾ ਸਾਰੇ ਹੀ ਮਾੜੇ ਆ, ਸਾਨੂੰ ਵੋਟ ਦੇ ਦਿਓ। ਮੁੱਦਾ ਕਿੱਥੇ ਆ ਬਾਈ? ਮੁੱਦੇ ਕਿੱਥੇ ਨੇ? ਮੁੱਦੇ ਕਿੱਥੇ ਗਮਾਚ ਗਏ ਯਾਰ? ਇੱਕ ਦੂਜੇ ਨੂੰ ਗਾਲਾਂ ਹੀ ਕੱਢਦੇ ਆ ਨਾ, ਭੰਡਦੇ ਹੀ ਆ, ਨਿੰਦਦੇ ਹੀ ਆ, ਉਹ ਮਾੜਾ ਹੋਇਆ, ਉਹ ਮਾੜਾ, ਠੀਕ ਆ, ਸਾਰੇ ਮਾੜੇ ਆ ਯਾਰ। ਆਪਾਂ ਨੂੰ ਪਤਾ ਵੀ ਬਿਮਾਰੀ ਕੀ ਆ ਪੰਜਾਬ ਨੂੰ, ਇਲਾਜ ਕਿਹਦੇ ਕੋਲੇ ਆ ਬਾਈ? ਅੱਜ ਇਹ ਚਿੱਟੇ ਦਾ ਮੁੱਦਾ ਵੱਡਾ ਅਹਿਮ ਹੈ, ਉਹ ਅਸੀਂ ਭੁਲਾਤਾ। ਅੱਜ ਜਿਵੇਂ ਉਹੀ ਆਪਾਂ ਗੱਲ ਕਰਦੇ ਸੀਗੇ, ਮੈਂ ਹੁਣ ਹੋਕਾ ਦੇਵਾਂ, ਸਾਰੇ ਪਿੰਡ ਦੀਆਂ ਮਾਈਆਂ, ਚਾਹੇ ਪੰਜਾਹ ਕਿੱਲਿਆਂ ਵਾਲੀ ਹੋਵੇ, ਚਾਹੇ ਪੰਜਾਂ ਵਾਲੀ ਹੋਵੇ, ਚਾਹੇ ਕੋਈ ਮਾਤੜ ਗਰੀਬ ਹੋਵੇ, ਪਹਿਲਾਂ ਕਹੂ ਮੇਰਾ ਫਾਰਮ ਭਰ ਪੁੱਤ, ਮੈਨੂੰ ਆਉਣਾ ਚਾਹੀਦਾ ਹਜ਼ਾਰ ਰੁਪਈਆ ਖਾਤੇ 'ਚ। ਉਹ ਲੋਕ ਸਾਡੀ ਇਹ ਮਾਨਸਿਕਤਾ ਸਮਝਦੇ ਆ ਵੀ ਲੋੜ ਨਹੀਂ ਬਾਈ, ਸਾਢੇ ਚਾਰ ਸਾਲ ਕੁੱਟੋ, ਲੁੱਟੋ, ਛਿੱਤਰ ਮਾਰੋ, ਚਿੱਟਾ ਵੀ ਵਿਕਾਓ, ਇਹਨਾਂ ਦਾ ਸਾਰਾ ਕੁਝ ਬਰਬਾਦ ਵੀ ਕਰੋ, ਕੋਈ ਇਹਨਾਂ ਨੂੰ ਪਰਵਾਹ ਨਹੀਂ। ਜਿੱਦੇ ਵੋਟਾਂ ਆ ਗਈਆਂ ਉਹਦੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਲੋਲੀਪੌਪ ਦੇਵਾਂਗੇ, ਕੋਈ ਲਾਲਚ ਦੇਵਾਂਗੇ ਵੀ ਹਜ਼ਾਰ ਹਜ਼ਾਰ ਖਾਤੇ 'ਚ ਪਾਵਾਂਗੇ, ਦੂਜਾ ਕਹਿੰਦਾ ਮੈਂ ਦੋ ਹਜ਼ਾਰ ਪਾਉਂਗਾ, ਤੀਜਾ ਕਹਿੰਦਾ ਮੈਂ ਤਿੰਨ ਹਜ਼ਾਰ ਪਾਉਂਗਾ, ਇੱਕ ਕਹਿੰਦਾ ਮੈਂ ਚਾਰ ਸੌ ਯੂਨਿਟ ਦਊਂਗਾ, ਦੂਜਾ ਕਹਿੰਦਾ ਪੰਜ ਸੌ ਦਊਂਗਾ, ਤੀਜਾ ਕਹਿੰਦਾ ਅੱਠ ਸੌ ਯੂਨਿਟ ਦਊਂਗਾ। ਸਾਡੇ ਲੋਕ ਫਸਦੇ ਆ ਕਿ ਨਹੀਂ ਫਸਦੇ ਬਈ?
ਹਾਂਜੀ।
ਹੁਣ ਮੈਨੂੰ ਐਂ ਦੱਸੋ, ਇਹ ਪੈਸਾ ਕਿੱਥੋਂ ਆਊਗਾ?
ਸਾਡੇ ਵੱਲੋਂ।
ਸਾਡੇ ਕੋਲੋਂ ਵੀ ਨਹੀਂ ਬਾਪੂ ਨਿਕਲਣਾ ਹੁਣ, ਸਾਡੇ ਵੀ ਲੋਕ ਤੁਹਾਨੂੰ ਪਤਾ ਹਾਂ ਪਾਉਣਗੇ, ਲੋਕਾਂ ਨੂੰ ਮਾਰਨਗੇ, ਪਰ ਪੈਸਾ ਤੁਸੀਂ ਇਹ ਦੇਖੋ ਯਾਰ, ਤਿੰਨ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ।
ਸਾਡੇ ਤੇ ਪੈਣਾ ਲੋੜ ਹੋ।
ਬਾਲ-ਬਾਲ ਕਰਜ਼ਈਆ, ਅਸੀਂ ਜੰਮਦੇ ਵੀ ਕਰਜ਼ੇ 'ਚ ਆ, ਮਰਦੇ ਵੀ ਕਰਜ਼ੇ 'ਚ ਆ। ਇਹ ਕਹਿੰਦੇ ਅਸੀਂ ਹੁਣ ਜੇ ਇੱਕ ਇੱਕ ਹਜ਼ਾਰ ਹਜ਼ਾਰ ਵੀ ਕਮਾਈ ਦੇ ਖਾਤੇ 'ਚ ਆਇਆ, ਅਠਾਸੀ ਸੌ ਕਰੋੜ ਰੁਪਇਆ ਬਣਦਾ ਇੱਕ ਮਹੀਨੇ ਦਾ। ਉਹ ਬਾਈ ਕਿੱਥੋਂ ਆਊਗਾ ਪੈਸਾ ਇੰਨਾ? ਸਾਡਾ ਅੱਧੋਂ ਵੱਧ ਪੈਸਾ ਜਿਹੜਾ ਟੈਕਸ ਇਕੱਠਾ ਹੁੰਦਾ ਪੰਜਾਬ ਦਾ, ਅੱਧੋਂ ਵੱਧ ਪੈਸਾ ਤਾਂ ਟੈਕਸ ਦਾ ਸਾਡਾ ਵਿਆਜ ਭਰਿਆ ਜਾਂਦਾ ਸੈਂਟਰ ਕੋਲੇ, ਜਿਹੜਾ ਕਰਜ਼ਾ ਚੱਕੀ ਬੈਠੇ ਆ। ਹੁਣ ਬਾਈ ਆਮਦਨ ਹੋਵੇ ਘਰ ਦੀ ਦਸ ਹਜ਼ਾਰ ਰੁਪਿਆ, ਖਰਚਾ ਹੋਵੇ ਵੀਹ ਹਜ਼ਾਰ, ਕਿਵੇਂ ਚੱਲੂਗਾ? ਕਿੰਨਾ ਚਿਰ ਚੱਲੂਗਾ? ਅਖੀਰ ਨੂੰ ਜ਼ਮੀਨ ਵੀ ਵੇਚ ਲਓਗੇ, ਘਰ ਵੀ ਵੇਚ ਲਓਗੇ, ਸੜਕ ਤੇ ਆ ਜਾਓਗੇ, ਝੁੰਬੀ ਪਾ ਕੇ ਬੈਠੇ ਰਹੋ। ਉਹ ਹਾਲਾਤ ਪੰਜਾਬ ਦੇ ਆ।
ਹੋਈ ਪਏ ਬਈ ਹਾਲ ਇਹ ਹੋਈ ਪਏ ਗੱਲਾਂ ਦੇ।
ਹਾਂ, ਆ ਖਾਨਾ ਜੰਗੀ ਸ਼ੁਰੂ ਹੋ ਪੰਜਾਬ 'ਚ, ਗੱਲ ਮੇਰੀ ਯਾਦ ਰੱਖਿਓ। ਆ ਆਉਣ ਵਾਲੇ ਹੋਰ ਪੰਜਾਂ ਚੌਂ ਸਾਲਾਂ ਨੂੰ ਆ ਜਿਵੇਂ ਜਿਵੇਂ ਤਿੰਨ ਸਾਢੇ ਤਿੰਨ ਲੱਖ ਤੋਂ ਵਾਧਾ ਵਾਧਾ ਪੰਜ ਲੱਖ ਸੱਤ ਲੱਖ ਕਰੋੜ ਕਰਜ਼ਾ ਜਿੱਦੇ ਹੋ ਗਿਆ, ਹਾਲਾਤ ਦੇਖਿਓ ਬਣਦੇ ਪੰਜਾਬ ਦੇ ਕੀ ਹੈ। ਹਰ ਸਾਲ ਪੰਜਾਬ ਗਹਿਣੇ ਹੋ ਰਿਹਾ, ਬੈ ਹੋ ਰਿਹਾ ਸੈਂਟਰ ਕੋਲੇ, ਵਰਲਡ ਬੈਂਕ ਕੋਲੇ। ਪਹਿਲਾਂ ਬਾਦਲਾਂ ਨੇ ਜਿੰਨੀਆਂ ਸਰਕਾਰੀ ਪ੍ਰਾਪਰਟੀਆਂ ਸੀਗੀਆਂ, ਜਾਇਦਾਦਾਂ ਸੀ, ਉਹ ਵੇਚੀ ਗਏ। ਕਦੇ ਜੇਲ੍ਹਾਂ ਵੇਚਤੀਆਂ, ਸਰਕਾਰੀ ਕੋਠੀਆਂ ਵੇਚਤੀਆਂ, ਨਹਿਰੀ ਕੋਠੀਆਂ ਵੇਚਤੀਆਂ। ਐ ਵੇਚ ਵੇਚ ਬਾਈ ਕਿੰਨਾ ਚਿਰ ਲੰਘਾਓਗੇ ਕੰਮ? ਕਿਉਂ ਨਹੀਂ ਇਹ ਪੰਜਾਬ ਦੇ ਲੋਕਾਂ ਮੂਹਰੇ ਸ਼ੀਸ਼ਾ ਰੱਖਿਆ ਜਾਂਦਾ ਵੀ ਭਾਈ ਆਹ ਹਾਲਾਤ ਆ ਪੰਜਾਬ ਦੇ, ਆਹ ਪੰਜਾਬ ਕੋਲੇ ਪੈਸਾ ਹੈ ਤੇ ਪੰਜਾਬ ਬਚਣਾ ਨਹੀਂ ਬਾਹਲਾ ਚਿਰ। ਹਰ ਬੰਦੇ ਦੀ ਇਹ ਦੌੜ ਆ, ਇਹ ਹੋੜ ਆ ਵੀ ਯਾਰ ਮੈਨੂੰ ਐਤਕੀ ਬਸ ਮੈਂ ਪਾਵਰ ਚ ਆ ਜਾ, ਅਸੀਂ ਜਿੱਤ ਜਾਈਏ, ਅਸੀਂ ਸਰਕਾਰ ਬਣਾ ਲਈਏ, ਢੱਠੇ ਖੂਹ ਚ ਪਵੇ ਪੰਜਾਬ, ਜਿੱਧਰ ਨੂੰ ਮਰਜ਼ੀ ਹੈ ਲੋਕ ਜਾਣ, ਕੱਲ ਮਰਦੇ ਸਾਡੇ ਨੂੰ ਅੱਜ ਮਰ ਜਾਣ। ਕੋਈ ਤੁਹਾਨੂੰ ਬੰਦਾ ਆ ਕੇ ਸੱਚਾਈ ਨਹੀਂ ਦੱਸੂਗਾ। ਹਰ ਬੰਦਾ ਕਹੂਗਾ ਕੋਈ ਗੱਲ ਨਹੀਂ, ਫੱਟੇ ਚੱਕ ਦਾਂਗੇ, ਤੁਸੀਂ ਮੇਰੇ ਨਾਲ ਤੁਰੋ ਯਾਰ, ਕਿਹੜੀ ਗੱਲ ਕਰਦੇ ਆਪਾਂ, ਐਂ ਕਰ ਦਿਆਂਗੇ, ਆਪਾਂ ਐਂ ਕਰ ਦਿਆਂਗੇ। ਕਿੱਥੋਂ ਆਊਗਾ ਬਾਈ? ਇਹ ਕਹੀ ਤਾਂ ਜਾਂਦੇ ਆ ਹਜ਼ਾਰ ਹਜ਼ਾਰ ਪਾ ਦਿਆਂਗੇ, ਦੋ ਦੋ ਹਜ਼ਾਰ ਪਾ ਦਿਆਂਗੇ। ਜਿਹੜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਆ, ਲੈਕਚਰਰ ਆ, ਕਈ ਕਈ ਮਹੀਨੇ ਤਨਖਾਹਾਂ ਨਹੀਂ ਮਿਲਦੀਆਂ। ਜੇ ਇੰਨਾ ਆਮ ਪੈਸਾ ਹੈ, ਤਿੰਨ ਸੌ ਸਾਢੇ ਤਿੰਨ ਸੌ ਕਰੋੜ ਦੇ ਘਾਟੇ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਫਿਰ ਪੂਰਾ ਕਰ ਦੇਣ ਬਈ।
ਹੋਸਟਲ ਚ ਆਈ ਜਾਂਦੇ ਆ ਯੂਨੀਵਰਸਿਟੀ ਦੇ, ਬਾਹਲੀ ਦਾ ਦੂਰ ਜਾਓ ਗੱਲ, ਸਾਨੂੰ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ। ਤੋਂ ਪਹਿਲਾਂ ਬੀਐਸ ਘੁੰਮਣ ਉੱਥੇ ਵੀਸੀ ਹੁੰਦੇ ਸੀ। ਅਸੀਂ ਆਖਿਆ ਜੀ ਗੁਰੂ ਗੋਬਿੰਦ ਸਿੰਘ ਭਵਨ ਜਿਹੜਾ ਹੈਗਾ ਯੂਨੀਵਰਸਿਟੀ ਦਾ, ਇਹਨੂੰ ਰੰਗ ਹੀ ਕਰਾ ਦਿਓ। ਰੰਗ ਕਰਾਉਣ ਨੂੰ ਪੈਸੇ ਨਹੀਂ।
ਇੱਥੇ ਨਰਮੇ ਦਾ ਮੁਆਵਜ਼ਾ ਦੇਣ ਨੂੰ ਨਹੀਂ ਹੈਗੇ ਬਾਈ, ਕਹਿ ਦਿੱਤਾ ਹੁਣ ਆਏ ਨਹੀਂ, ਕਹਿ ਤਾ ਆਏ ਨਹੀਂ।
ਕਹਿ ਤਾ ਵੀ ਸਤਾਰਾਂ ਹਜ਼ਾਰ ਰੁਪਇਆ ਮੁਆਵਜ਼ਾ ਦੇਵਾਂਗੇ, ਦੇਣਾ ਕਿਹਨੇ ਆ?
ਦਿੰਦੇ ਤਾਂ ਜੀ ਰੇ ਨਹੀਂ,
ਨਾ।
ਮੁਆਵਜ਼ੇ ਤਾਂ ਛੱਡੋ ਪਰੇ।
ਯੂਰੀਆ ਨਹੀਂ ਮਿਲਦੀ ਨਾਲੇ ਫਿਰ ਇੱਥੇ। ਕਣਕ ਕਣਕ ਖਾਣ ਦੀ ਹੱਥ ਬੀਜਣੀ ਹੈ ਜੀ।
ਇੱਕ ਕਮਰਾ ਸਪੈਸ਼ਲ ਚਾਹੀਦਾ ਬਾਈ ਅਗਲੇ ਬਾਅਦ ਛੇ ਮਹੀਨਿਆਂ ਵਾਸਤੇ, ਰੇਹ ਰੱਖਣੀ ਪਊਗੀ ਲੈ ਕੇ, ਸਭ ਕੁਝ ਲੈ ਕੇ ਰੱਖਣਾ ਪਊ, ਨਹੀਂ ਆਪਣਾ ਬੁਰਾ ਹਾਲ ਆ।
ਤੁਸੀਂ ਇਹ ਦੇਖੋ ਬਾਈ, ਰੋਜ਼ ਮੁੱਖ ਮੰਤਰੀ ਦਾ ਬਿਆਨ ਹੁੰਦਾ, ਇੰਨੀਆਂ ਨੌਕਰੀਆਂ ਕੱਢਤੀਆਂ, ਇੰਨਾ ਆਹ ਕਰਤਾ, ਇੰਨਾ ਉਹ ਕਰਤਾ। ਦੱਸੋ ਬਾਈ, ਬੰਦਾ ਰੱਖਿਆ ਗਿਆ ਕੋਈ?
ਸਾਡੇ ਬੰਦਾ ਤੱਕ ਨਹੀਂ ਲੱਗਿਆ ਬਾਈ।
ਝੂਠੇ ਬੋਰਡ ਲਾਈ ਜਾਂਦੇ ਸਾਰੇ।
ਦਸ ਹਜ਼ਾਰ ਬੰਦਾ ਕਹਿੰਦੇ ਸੀ ਰੱਖਣਾ ਪੰਜਾਬ ਪੁਲਿਸ 'ਚ, ਇੱਕ ਵੀ ਰੱਖਿਆ ਗਿਆ? ਬਾਹਰੋਂ ਲਿਆ ਲਿਆ ਬੰਦੇ ਰੱਖੀ ਜਾਂਦੇ ਆ। ਬਿਜਲੀ ਬੋਰਡ 'ਚ ਵੀ ਰੱਖ ਲਏ, ਟੀਚਰਾਂ 'ਚ ਵੀ ਰੱਖ ਲਏ, ਪੁਲਿਸ 'ਚ ਵੀ ਰੱਖ ਲਏ, ਆ ਵਾਟਰ ਵਰਕਸ ਵਾਲੀਆਂ ਭਰਤੀਆਂ ਹੋਈਆਂ ਉਹ 'ਚ ਵੀ ਰੱਖ ਲਏ। ਸਾਡੇ ਮੁੰਡਿਆਂ ਨੂੰ ਕੀ ਹੁੰਦਾ ਬਈ? ਤੁਸੀਂ ਸੁਣਿਆ ਹੋਣਾ ਪਿੱਛੇ ਇੱਕ ਮੈਂ ਮੁੱਦਾ ਚੱਕਿਆ ਸੀਗਾ, ਤਿੰਨ ਸੌ ਬੰਦਾ ਭਰਤੀ ਕੀਤਾ। ਸੁਣਿਆ ਉਹ ਇੱਕ ਪ੍ਰੈਸ ਕਾਨਫਰੰਸ ਮੈਂ ਕੀਤੀ ਸੀ ਵੀ ਤਿੰਨ ਸੌ ਬੰਦਾ ਪੰਜਾਬ ਪੁਲਿਸ 'ਚ ਭਰਤੀ ਕੀਤਾ ਸੀ, ਮਰਜ ਕਰ ਲਿਆ ਪੰਜਾਬ ਪੁਲਿਸ 'ਚ, ਭਰਤੀ ਕੀਤਾ ਸੀ ਮੁੱਖ ਮੰਤਰੀ ਦੀ ਸੁਰੱਖਿਆ 'ਚ। ਤਿੰਨ ਸੌ ਬੰਦੇ 'ਚ ਇੱਕ ਬੰਦਾ ਪੰਜਾਬੀ ਨਹੀਂ। ਹਾਂ, ਯੂਪੀ, ਬਿਹਾਰ, ਬੰਗਾਲ, ਆਂਧਰਾ, ਤਾਮਿਲ, ਇੱਕ ਵੀ ਬੰਦਾ ਪੰਜਾਬੀ ਨਹੀਂ। ਕਿਉਂ ਬਈ? ਸਿਰਫ ਪੰਜਾਬੀ ਵੋਟਾਂ ਲੈਣ ਨੂੰ ਰੱਖੇ ਆ, ਜਾਂ ਛਿੱਤਰ ਮਾਰਨ ਨੂੰ ਰੱਖੇ ਆ, ਜਾਂ ਜਲੀਲ ਕਰਨ ਨੂੰ ਰੱਖਿਆ, ਚਿੱਟੇ ਨਾਲ ਮਾਰਨ ਨੂੰ ਰੱਖੇ ਆ, ਨੌਕਰੀਆਂ ਬਾਹਰਲਿਆਂ ਨੂੰ। ਮੈਂ ਸਾਰਿਆਂ ਨੂੰ ਮਿਲਿਆ ਇਸ ਮਸਲੇ ਤੇ ਲੈ ਕੇ। ਜਦੋਂ ਮੈਂ ਪ੍ਰੈਸ ਕਾਨਫਰੰਸ ਕੀਤੀ, ਮੈਨੂੰ ਰੰਧਾਵੇ ਦਾ ਫੋਨ ਆਇਆ, ਜਿਹੜਾ ਗ੍ਰਹਿ ਮੰਤਰੀ ਆ। ਉਹ ਕਹਿੰਦਾ ਬਈ ਤੂੰ ਇਸ ਮਸਲੇ ਤੇ ਸਾਨੂੰ ਮਿਲਾ ਕੇ ਦੱਸ ਕੀ ਸਮੱਸਿਆ। ਮੈਂ ਸਾਰਾ ਡਾਟਾ ਲੈ ਕੇ ਵਗ ਗਿਆ। ਮੈਂ ਕਿਹਾ ਜੀ ਆਹ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਵਾ ਦੋ ਸੌ ਬੰਦਾ ਬਾਦਲ ਰੱਖ ਗਿਆ ਸੀਗਾ, ਆ ਪਚੱਤਰ ਬੰਦੇ ਜਾਂਦਾ ਜਾਂਦਾ ਮਈ ਇੱਕੀ ਦੇ ਵਿੱਚ ਕੈਪਟਨ ਰੱਖ ਗਿਆ, ਤਿੰਨ ਸੌ ਬੰਦਾ ਹੋ ਗਿਆ ਜੀ, ਇੱਕ ਵੀ ਬੰਦਾ ਪੰਜਾਬੀ ਨਹੀਂ। ਉਹਨਾਂ ਨੂੰ ਸਰਕਾਰੀ ਤਨਖਾਹ ਜਿਹੜੀ ਹੁੰਦੀ ਆ, ਬੇਸਿਕ ਤਨਖਾਹ ਦਸ ਹਜ਼ਾਰ ਤਿੰਨ ਸੌ, ਉਹ ਨਹੀਂ ਆਉਂਦਿਆਂ ਨੂੰ ਲੱਖ ਰੁਪਇਆ ਤਨਖਾਹਾਂ। ਚੰਡੀਗੜ੍ਹ 'ਚ ਸਪੈਸ਼ਲ ਕੋਠੀਆਂ, ਉਹਨਾਂ ਨੇ ਆਪਣੀਆਂ ਘਰ ਵਾਲੀਆਂ, ਆਪਣੀਆਂ ਭੈਣਾਂ ਇੱਥੇ ਲਿਆ ਕੇ ਟੀਚਰ ਲਵਾ ਲਈਆਂ। ਸਾਡੇ ਵਾਲੇ ਮਰੀ ਜਾਓ ਚਿੱਟੇ ਨਾਲ ਜਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਓ। ਸਾਰਿਆਂ ਨੂੰ ਮਿਲਿਆ, ਚੰਨੀ ਨੂੰ ਮਿਲਿਆ ਅਖੀਰ ਤੇ। ਚੰਨੀ ਕਹਿੰਦਾ ਦੋ ਦਿਨ ਦੇ ਬੰਦੇ ਕੱਢੂੰਗਾ। ਅੱਜ ਉਹਨਾਂ ਗੱਲਾਂ ਨੂੰ ਮਹੀਨਾ ਹੋ ਗਿਆ, ਕਿਹਨੇ ਕੱਢੇ ਆ? ਹੁਣ ਮੈਂ ਪੁੱਛਣਾ ਚਾਹੁੰਦਾ ਵੀ ਕੀ ਚੰਨੀ ਨੂੰ ਚੜਾਵਾ ਚੜ ਗਿਆ, ਜਾਂ ਚੰਨੀ ਨੂੰ ਕੋਈ ਬਾਹਰਲੇ ਸੈਂਟਰ ਤੋਂ ਫੋਨ ਆ ਗਿਆ, ਕੇਂਦਰ ਦਾ ਫੋਨ ਆ ਗਿਆ ਵੀ ਭਾਈ ਬੰਦੇ ਕੱਢਣੇ ਨਹੀਂ, ਬੰਦੇ ਸਾਡੇ ਆ?
ਇੰਸਪੈਕਟਰ ਦੀ ਭਰਤੀ ਬੰਦ ਹੈ ਪੰਜਾਬ ਪੁਲਿਸ 'ਚ, ਪਰ ਇਹਨਾਂ ਨੇ ਬਾਹਰੋਂ ਲੈ ਕੇ ਚੁਤਾਲੀ ਇੰਸਪੈਕਟਰ ਭਰਤੀ ਕੀਤੇ ਆ ਸਿੱਧੇ, ਪੰਜ ਡੀਐਸਪੀ ਭਰਤੀ ਕੀਤੇ ਆ, ਅਠੱਤਰ ਸਬ ਇੰਸਪੈਕਟਰ ਹੈ, ਇੱਕ ਸੌ ਚਾਲੀ ਕਿ ਬਿਆਲੀ ਹੈਗੇ ਹੈਗੇ ਆ ਜਿਹੜੇ ਏਐਸਆਈ ਹੈ, ਐ ਐ ਭਰਤੀ ਹੋਈ ਹੈ। ਤੁਸੀਂ ਸਾਰਾ ਮੇਰਾ ਸੁਣਿਆ ਨਹੀਂ ਹੋਣਾ, ਮੈਂ ਬੜੇ ਉੱਤੇ ਅੰਕੜੇ ਰੱਖੇ ਸੀ ਵੀ ਇੱਕ ਸਾਲ ਦੇ ਵਿੱਚ ਬੰਦਾ, ਬਿਹਾਰ ਦਾ ਇੱਕ ਬੰਦਾ ਇੱਕ ਸਾਲ ਸਿਪਾਹੀ ਭਰਤੀ ਕੀਤਾ, ਪ੍ਰਮੋਟ ਕਰਕੇ ਸਬ ਇੰਸਪੈਕਟਰ ਬਣਾਤਾ ਇੱਕ ਇੱਕ ਸਾਲ ਚ। ਜਿਹੜਾ ਬੰਦਾ ਸਿਪਾਹੀ ਭਰਤੀ ਹੋ ਗਿਆ, ਜਿਹਨੂੰ ਪੱਚੀ ਸਾਲ ਲੱਗਦੇ ਆ, ਤੀਹ ਸਾਲ ਲੱਗਦੇ ਆ ਸਬ ਇੰਸਪੈਕਟਰ ਤੱਕ ਪਹੁੰਚਣ ਨੂੰ, ਇੱਕ ਸਾਲ ਚ ਬਣਾਤਾ, ਉਹ ਵੀ ਬਾਹਰਲੇ ਸੂਬਿਆਂ ਦੇ ਬੰਦੇ। ਪ੍ਰਗਟ ਸਿੰਘ ਨੂੰ ਮਿਲਿਆ, ਮੈਨੂੰ ਦਸ ਵਾਰੀ ਭਰੋਸਾ ਦਿੱਤਾ ਪ੍ਰਗਟ ਸਿੰਘ ਨੇ, ਕਹਿੰਦਾ ਅਸੀਂ ਇਹ ਅੱਸੀ ਫੀਸਦੀ ਕਰਾਂਗੇ ਨੌਕਰੀਆਂ, ਵੀ ਪ੍ਰਾਈਵੇਟ ਹੋਵੇ ਸਰਕਾਰੀ ਹੋਵੇ, ਪ੍ਰਾਈ ਸਾਡੀਆਂ ਨੌਕਰੀਆਂ ਜਿਹੜੀਆਂ ਉਹ ਪੰਜਾਬੀਆਂ ਲਈ ਪਹਿਲ ਹੋਊ। ਅੱਜ ਤੱਕ ਉਹ ਵੀ ਨਹੀਂ ਹੋਇਆ। ਜੇ ਹਰਿਆਣੇ 'ਚ ਹੈਗਾ, ਹਿਮਾਚਲ 'ਚ ਹੈ, ਰਾਜਸਥਾਨ 'ਚ ਹੈ, ਮਹਾਰਾਸ਼ਟਰ 'ਚ ਹੈ, ਫਿਰ ਪੰਜਾਬ 'ਚ ਕਿਉਂ ਨਹੀਂ ਬਈ? ਆ ਜਾ ਲਓ, ਆਪਣੇ ਰਾਮੇ ਰਿਫਾਈਨਰੀ ਨੇੜੇ ਹੀ ਪੈਂਦੀ ਹੈ, ਪੰਦਰਾਂ ਅਠਾਰਾਂ ਹਜ਼ਾਰ ਬੰਦਾ ਹੋਣਾ, ਮਸਾਂ ਆਪਣਾ ਪੰਜ ਸੱਤ ਸੌ ਬੰਦਾ ਹੋਣਾ, ਸਾਰੇ ਬਾਹਰਲੇ ਆ। ਧਰਤੀ ਸਾਡੀ ਦੱਬੀ ਜਾਂਦੇ ਆ, ਪਾਣੀ ਸਾਡਾ ਜ਼ਹਿਰੀਲਾ ਕਰੀ ਜਾਂਦੇ ਆ, ਸਿਰ ਸਿਰ ਪਾਣੀ ਧਰਤੀ ਡਰੇਨ ਕਰੀ ਜਾਂਦੇ ਥੱਲੇ ਫੈਕਟਰੀਆਂ ਦਾ ਪਾਣੀ, ਪੱਤਣ ਸਾਡੇ ਇਹਨਾਂ ਨੇ ਖਰਾਬ ਕਰਤੇ, ਹਵਾ ਸਾਡੀ ਦੂਸ਼ਿਤ ਕਰਤੀ। ਆ ਨੇੜੇ ਨੇੜੇ ਪਿੰਡ ਆ ਜੱਜਲ, ਗਿਆਨਾ ਆਪਣੇ, ਇਹ ਲੋਕ ਪਿੰਡਾਂ ਦੇ ਪਿੰਡ ਉੱਥੋਂ ਜ਼ਮੀਨਾਂ ਵੇਚ ਵੇਚ ਟੱਪੀ ਜਾਂਦੇ ਵੀ ਛੱਡੋ ਇੱਥੇ ਰਹਿਣ ਦਾ ਤਾਂ ਹੁਣ ਰਿਹਾ ਹੀ ਨਹੀਂ ਕੰਮ ਯਾਰ, ਤੇ ਬਹਾ ਕੇ ਲਿਆ ਤੇ ਸਾਡੇ ਸਿਰ ਤੇ ਯੂਪੀ ਬਿਹਾਰ ਦੇ ਬੰਦੇ।
ਬੇਬੇ ਵਰਗਾਂ ਦੀ ਹੋਰ ਗੱਲ ਸੁਣ ਬਾਈ, ਆਹ ਦੁੱਖੜਾ ਦਾ ਦੱਸਤਾ।
ਬੇਬੇ ਤਾਂ ਬਸ ਆਹੀ ਸਮਝ ਹੈ ਬਈ, ਸੁਣੀ ਜਾਂਦੇ ਸਾਡੇ ਨੌਜਵਾਨ ਵੀ, ਮੈਂ ਤਾਂ ਇਹ ਚੱਕ ਲੋ ਡਾਂਗਾ, ਜਿਹੜਾ ਕੋਈ ਆਉਂਦਾ ਨਾ ਵੋਟਾਂ ਦਾ ਪਹਿਲਾਂ ਮੰਗਰ ਹੀ ਪੈ ਜਾਓ।
ਬੇਬੇ ਬੇਬੇ ਗੱਲ ਤੁਹਾਨੂੰ ਕਹਿ ਕੇ ਜਾਣਾ, ਅਸੀਂ ਬਾਈ ਨਾਲ ਤੁਰੇ ਫਿਰਦੇ ਆ, ਉਹ ਬਣੇ ਚਾਹੇ ਨਾ ਬਣੇ, ਡਾਂਗ ਚੱਕ ਕੇ ਤੁਹਾਡੇ ਨਾਲ ਬਾਈ ਬਰਾਬਰ ਖੜਾ ਹੋਊਗਾ।
ਹਾਂ, ਮੇਰੀ ਗੱਲ ਤਾਂ ਸੁਣ ਬਈ, ਵੀ ਇੱਕ ਤਾਂ ਇਹ ਇਹ ਜਿਹੜੇ ਇਹ ਆਪਣੇ ਪਿੰਡਾਂ ਦੇ ਨੇ ਮਾਰੇ ਪਾਰਟੀਆਂ ਨੇ, ਉਹ ਮੇਰੀ ਪਾਰਟੀ ਵਾਲਾ ਆ ਗਿਆ, ਉਹ ਵਿਰੋਧੀਆਂ, ਉਹ ਮੇਰੀ ਪਾਰਟੀ ਆਹ ਜਵਾਨਾਂ ਕੰਨੀ ਤਾਂ ਕੋਈ ਵੇਖਦਾ ਹੀ ਨਹੀਂ ਵੀ ਇਹਨਾਂ ਦਾ ਕੀ ਹਾਲ ਹੈ।
ਇਹ ਗੱਲ ਤੁਹਾਨੂੰ ਕਹਿਤਾ ਵੀ ਨਸ਼ੇ ਵਾਲੇ ਦੇ।
ਉਹ ਆਪਾਂ ਨੂੰ ਰੋਟੀ ਕੋਈ ਨਹੀਂ ਦੇ ਕੇ ਜਾਂਦਾ, ਨਾ ਤਾਂ ਬਾਦਲ ਕੇ ਦਾ ਕੇ ਦੇ ਕੇ ਜਾਣ, ਨਾ ਆਪਾਂ ਨੂੰ ਕੈਪਟਨ ਦੇ ਕੇ ਜਾਵੇ। ਤੁਸੀਂ ਤਾਂ ਆਪਾਂ ਆਪ ਦੇ ਸਿਰ ਤੇ ਆਪ ਖੜੇ ਹੋ ਜਾਓ। ਆਪਾਂ ਤੇ ਇਹ ਕਹਿੰਦੇ ਜਵਾਕਾਂ ਨੂੰ ਵੀ ਮੂਹਰਲੀ ਪੀੜ੍ਹੀ ਦੇ ਮਗਰ ਲੱਗੋ ਮਾਂ ਪਿਓ ਬੱਚਿਆਂ ਦੇ, ਜਿਵੇਂ ਬੱਚੇ ਕਹਿੰਦੇ ਨੇ ਆਪਾਂ ਉਵੇਂ ਕੋਈ ਸੁਣੋ ਵੀ ਨਾ।
ਪਰ ਬੇਬੇ ਕੀ ਕਰਨਗੇ ਲੋਕ?
ਹਾਂ
ਕਮਾਲੂ ਵੀਹ ਹਜ਼ਾਰ ਦਾ ਜਿੱਤ ਕੇ ਭੱਜ ਗਿਆ।
ਹਾਂ, ਫਿਰ ਉਹੀ ਤਾਂ ਗੱਲ ਹੈ।
ਸਾਡਾ ਲੋਕ ਥੋੜੀ ਕਸੂਰਵਾਰ ਆ। ਤੁਹਾਡਾ ਹਲਕਾ, ਤੁਹਾਡੇ ਹਲਕੇ ਨੇ ਦੋ ਦੋ ਵਜ਼ੀਰ ਹਰਾਏ, ਸੇਖੋਂ ਤੇ ਦੂਆ ਜੱਸੀ। ਕੋਈ ਕਸਰ ਛੱਡੀ ਤੁਸੀਂ ਲੋਕਾਂ ਨੇ?
ਪੱਲਿਓਂ ਤੇਲ ਫੂਕਿਆ, ਪੱਲਿਓਂ ਖਰਚਾ ਕੀਤਾ, ਗੱਡੀਆਂ ਭੰਨੀਆਂ, ਮੋਟਰਸਾਈਕਲ ਭੰਨੇ, ਲੋਕਾਂ ਨੂੰ ਕਿਹਾ ਵੀ ਵੋਟ ਇਹਨੂੰ ਪਾਓ, ਇਹਨੂੰ ਪਾਓ, ਉਹ ਕਿੱਥੇ ਖੜ ਗਿਆ ਜਾ ਕੇ?
ਫਿਰ ਉਹੀ ਤਾਂ ਰੌਲਾ ਬਈ, ਜੇ ਖੜੇ ਬਰਾਬਰ ਫਿਰ ਤਾਂ ਬੰਦਾ ਗਾਹਾਂ ਵਾਸਤੇ ਹਤਾਲ ਕਰਦਾ ਹੈ।
ਦੁੱਖੇ ਮਾਰਦਾ।
ਹਾਂ, ਮੁੜ ਕੇ ਕਿਸੇ ਨੇ ਆਉਣਾ ਕੀ? ਹਾਂ, ਫਿਰ ਬੰਦਾ ਉਹ ਫਿਰ ਮਾਰ ਵੀ ਤਾਂ ਹੀ ਖਾਂਦੇ ਐ।
ਇਹ ਤਾਂ ਮੂੰਹ ਵੀ ਨਹੀਂ ਦਿਖਾਇਆ।
ਹਾਂ, ਨਹੀਂ, ਜੇ ਉਹ ਬਰਾਬਰ ਖੜਨ ਵੀ ਅਸੀਂ ਤੁਹਾਨੂੰ ਸਾਥ ਦਿੰਦੇ, ਫਿਰ ਬੰਦੇ ਮਰਦੇ ਵੀ ਨਹੀਂ ਸੀ, ਫਿਰ ਐ ਵੀ ਨਾ ਭੱਜਣ ਛੱਡ ਛੱਡ ਕੇ ਆਪਦੇ ਖਾਣੇ ਤਾਂ ਆਪ ਹੀ ਲੱਤ ਮਾਰ ਲੈਂਦੇ ਆ।
ਬੇਬੇ, ਇੱਕ ਇੱਕ ਲੱਖ ਮਾਲੂ ਨਹੀਂ, ਵੀਹ ਜਿਤਾਏ ਲੋਕਾਂ ਨੇ, ਗਿਆਰਾਂ ਭੱਜ ਗਏ।
ਹਾਂ।
ਤੁਹਾਨੂੰ ਲਿਖ ਕੇ ਦਿੰਨਾ ਗੱਲ, ਅੱਜ ਮੇਰੀ ਯਾਦ ਕਰ ਲਿਓ। ਆ ਬਾਦਲ
ਇਹ ਤਾਂ ਬਾਈ ਕੰਪਨੀਆਂ ਨੇ ਇੱਕ ਤਰ੍ਹਾਂ ਦੀਆਂ ਤਿੰਨੇ ਦੋਨੇ ਰਲੇ।
ਹਾਂ ਨਹੀਂ ਬਾਈ, ਇੱਕ ਹੋਰ ਵੀ ਤੁਹਾਨੂੰ ਮੈਂ ਦੱਸਦਾ,
ਇਹ ਤਾਂ ਆਪਾਂ ਸੰਗਲ ਕਢਾਉਣਾ, ਜੇ ਆਪ ਆਪਾਂ ਚਾਹਾਂਗੇ ਫੇਰ ਸੰਗਲ ਨਿਕਲੂ, ਜਦੋਂ ਆਪਾਂ ਹੀ ਨਹੀਂ ਚਾਹੁੰਦੇ, ਆਪਾਂ ਕੱਟੜਪੁਣਾ ਛੱਡਾਂਗੇ ਫੇਰ ਹੀ ਸੰਗਲ ਨਿਕਲੂ ਨਾ।
ਸੰਗਲ ਦਾ ਬਾਈ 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 ਬੰਦਾ ਕੀ ਕਰੂ? ਲੋਕਾਂ ਨੇ ਦੇਖਿਆ ਵੀ ਯਾਰ ਕਾਂਗਰਸ ਮਾੜੀ ਆ, ਬਾਦਲ ਮਾੜੇ ਆ, ਝਾੜੂ ਨੂੰ ਵੋਟ ਪਾ ਦਿਓ, ਇਹੀ ਸੀਗਾ ਨਾ। ਲੋਕ ਤਾਂ ਖੜ ਗਏ ਸੀ ਬਦਲਾ ਲਿਆਓ, ਪਰ ਝਾੜੂ ਦੇ ਹੁਣ ਯਾਰ ਵੀਹ ਚੋਂ ਗਿਆਰਾਂ ਭੱਜ ਗਏ ਯਾਰ।
ਬਦਲਾਅ ਦੀ ਖਾਤਰ ਹੀ ਸੀ।
ਦੱਸੋ, ਉਹ ਅੱਜ ਵੀ ਕਈ ਬਾਦਲ ਵਾਲੇ ਮਿਲ ਜਾਂਦੇ ਆ, ਕਹਿੰਦੇ ਸੁਖਬੀਰ ਕਹਿੰਦਾ ਜੇ ਪੈਂਤੀ ਸੀਟਾਂ ਲੈ ਕੇ ਸਰਕਾਰ ਬਣਾ ਜਾਂਗੇ। ਮੈਂ ਕਿਹਾ ਕਿਵੇਂ ਬਣਾ ਜਾਓਗੇ, ਪੈਂਤੀ ਤੇ ਕਿਵੇਂ ਬਣ ਜੂ? ਕਹਿੰਦੇ ਜਿਹੜੇ ਵੀਹ ਪੱਚੀ ਝਾੜੂ ਵਾਲੇ ਉਹ ਖਰੀਦ ਲਾਂਗੇ। ਕੱਲ ਵੀ ਜਾਇਜ਼ ਆ ਬਾਈ, ਹੈਂ ਕਿਰਦਾਰ ਹੈਗੇ ਨਾ ਬੰਦਿਆਂ ਦੇ, ਕਿਰਦਾਰ ਹੈ ਬਾਈ, ਬੰਦਾ ਕਿਰਦਾਰਾਂ ਨਾਲ ਖੜਦਾ।
ਉਹਨਾਂ ਨੂੰ ਵੀ ਪਤਾ ਬਈ ਵੀ ਮਿਲ ਤਾਂ ਜਾਣਗੇ।
ਜਿਹੜੇ ਬੰਦਿਆਂ ਦੇ ਕਿਰਦਾਰ ਜਿਉਂਦੇ ਨੇ, ਜਿਹੜੇ ਬੰਦਿਆਂ ਦੀਆਂ ਜ਼ਮੀਰਾਂ ਜਿਉਂਦੀਆਂ ਨੇ, ਉਹ ਨਹੀਂ ਵਿਕਦੇ ਝੁਕਦੇ। ਜਿਹਦਾ ਕਿਰਦਾਰ ਹੀ ਕੋਈ ਨਹੀਂ, ਇਕੱਲਾ ਐਮਐਲਏ ਬਣਨ ਲਈ ਤੁਰਿਆ ਫਿਰਦਾ। ਤੁਹਾਡੇ ਹਲਕੇ ਤੋਂ ਮੈਨੂੰ ਕਾਂਗਰਸ ਨੇ ਜ਼ੋਰ ਲਾਇਆ, ਤੁਹਾਡੇ ਤੋਂ ਨਹੀਂ, ਮੌੜਾਂ ਤੋਂ ਵੀ ਕਿਹਾ, ਰਾਮਪੁਰੋਂ ਵੀ ਕਿਹਾ। ਉਹ ਕਹਿੰਦੇ ਬਠਿੰਡੇ ਜ਼ਿਲ੍ਹੇ ਦੇ ਚਾਰ ਹਲਕੇ ਦੇ ਜਰਨਲ ਹੈ, ਦੋ ਰਿਜ਼ਰਵ ਹੈ, ਚਾਰਾਂ ਚੋਂ ਬੋਲ ਇੱਕ ਸ਼ਹਿਰ ਨੂੰ ਛੱਡ ਕੇ ਤਿੰਨਾਂ ਚੋਂ ਕਿੱਥੋਂ ਲੜਨਾ? ਮੈਂ ਕਿਹਾ ਗੱਲ ਐਮਐਲਏ ਬਣਦੀ ਨਹੀਂ ਆ, ਨਾ ਹੀ ਇੱਥੇ ਗੱਲ ਖੜੀ ਆ, ਲੜਾਈ ਤਾਂ ਤੂੰ ਗਾਂਹ ਬਾਗੀ ਆ। ਮੈਂ ਐਮਐਲਏ ਬਣ ਕੇ ਤੁਹਾਡਾ ਪੱਟਾ ਪਵਾ ਕੇ ਗੱਲ 'ਚ ਮੈਂ ਪੰਜਾਬ ਪੰਜਾਬੀਅਤ ਦੀ ਗੱਲ ਨਹੀਂ ਕਰ ਸਕਦਾ, ਮੈਂ ਆਪਣੇ ਲੋਕਾਂ ਦੀ ਗੱਲ ਨਹੀਂ ਕਰ ਸਕਦਾ। ਮੈਂ ਤੁਹਾਡੀ ਜਿਹੜੀ ਵਿਚਾਰਧਾਰਾ ਪਾਰਟੀ ਦੀ ਲਾਈਨ ਹੈ, ਮੈਨੂੰ ਉੱਥੇ ਹੀ ਖੜਨਾ ਪਊ। ਜੇ ਉਹ ਤੋਂ ਬਾਹਰ ਜਾ ਕੇ ਗੱਲ ਕਰੂੰਗਾ ਤਾਂ ਮੈਨੂੰ ਕੱਢ ਕੇ ਅਗਲਾ ਪਾਰਟੀ ਚੋਂ ਬਾਹਰ ਮਾਰੂ। ਸੋ ਅੱਜ ਅੱਜ ਹਰ ਬੰਦੇ ਨੂੰ ਦੌੜ ਆ, ਹੋੜ ਆ ਯਾਰ ਵੀ ਅੱਜ ਬਦਲਾਅ ਚਾਹੁੰਦੇ ਆ ਲੋਕ, ਲੋਕ ਅੱਕੇ ਹੋਏ ਨੇ, ਅੰਦੋਲਨ ਦਾ ਆਧਾਰ ਹੈ, ਐਮਐਲਏ ਬਣ ਜਾਓ। ਪਰ ਜਦੋਂ ਕੋਈ ਕੱਲ ਨੂੰ ਲਾਲਚ ਮਿਲ ਗਿਆ, ਕੋਈ ਚੇਅਰਮੈਨੀ ਦਾ, ਕੋਈ ਪੈਸੇ ਦਾ, ਕਿਸੇ ਹੋਰ ਅਹੁਦੇ ਦਾ, ਮਾਰਨਗੇ ਛਾਲ ਆ।